ਅੱਜ ਤੁਹਾਨੂੰ ਇੱਕ ਖਾਸ ਖਬਰ ਦੱਸਣ ਜਾ ਰਹੇ ਹਾਂ। ਇਹ ਖਬਰ ਇਸ ਦੇ ਲਈ ਖਾਸ ਹੈ ਕਿਉਂਕਿ ਹੁਣ ਪੰਜਾਬ ਦੇ ਵਿੱਚ ਥਾਣਿਆਂ ਦੀ ਸੁਰੱਖਿਆ ਨੂੰ ਲੈ ਕੇ ਸੁਰਖੀਆਂ ਬਣਦੀਆਂ ਪਈਆਂ ਨੇ। ਜ਼ਿਕਰੇ ਖਾਸ ਹੈ ਕਿ ਇੱਕ ਪਾਸੇ ਸੀਸੀਟੀਵੀ ਕੈਮਰੇ ਤਾਂ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ, ਪਰ ਹੁਣ ਅੱਜ ਕੱਲ੍ਹ ਥਾਣਿਆਂ ਦੇ ਬਾਹਰ ਗ੍ਰੀਨ ਇਹ ਟੈਂਟ, ਪੱਲੀਆਂ ਜਾਂ ਤੁਸੀਂ ਕੁਝ ਵੀ ਆਖ ਲਵੋ। ਬੀਤੇ ਸਮੇਂ ਵਿੱਚ ਵੱਖ-ਵੱਖ ਪੁਲਿਸ ਚੌਂਕੀਆਂ ਦੇ ਵਿੱਚ, ਥਾਣਿਆਂ ਦੇ ਵਿੱਚ ਹੋ ਰਹੀਆਂ ਬਲਾਸਟ ਦੀਆਂ ਘਟਨਾਵਾਂ ਤੋਂ ਬਾਅਦ ਹੁਣ ਪੁਲਿਸ ਮੁਸਤੈਦ ਹੋ ਗਈ ਹੈ ਤੇ ਪਹਿਲਾਂ ਆਪਣੀ ਰਾਖੀ ਨੂੰ ਲੈ ਕੇ ਹਾਈਟੈਕ ਹੋ ਗਈ ਹੈ। ਇਹ ਤਸਵੀਰਾਂ amritsar ਤੋਂ ਸਾਹਮਣੇ ਆਈਆਂ ਨੇ, ਜਿੱਥੇ ਚੌਂਕੀ ਘਣਪੁਰਾ ਕਾਲੇ ਦੇ ਵਿੱਚ ਪੁਖਤਾ ਪ੍ਰਬੰਧ ਦਾ ਜਾਇਜ਼ਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਿਆ ਗਿਆ ਹੈ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਭਰ ਦੇ ਵਿੱਚ ਲੋਹੜੀ ਦੇ ਤਿਉਹਾਰ ਅਤੇ ਗਣਤੰਤਰ ਦਿਵਸ ਦੇ ਮੌਕੇ ਨੂੰ ਲੈ ਕੇ ਪ੍ਰਬੰਧਾਂ ਦਾ ਜਾਇਜ਼ਾ ਲੈਣ ਦੇ ਲਈ ਪੂਰੀ ਟੀਮ ਮੁਸਤੈਦੀ ਦਿਖਾਉਂਦੀ ਪਈ ਹੈ, ਜਿਸ ਦੇ ਚੱਲਦਿਆਂ ਇੱਕ ਪਾਸੇ ਥਾਣੇ ਨੂੰ ਲੈ ਕੇ ਇਹ ਜੋ ਹਾਈਟੈਕ ਕੈਮਰੇ ਅਤੇ ਹੋਰ ਚੀਜ਼ਾਂ ਲਗਾਈਆਂ ਗਈਆਂ ਨੇ, ਇਹ ਸਭ ਤੋਂ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਉਹਨਾਂ ਨੇ ਕਿਹਾ ਹੈ ਕਿ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਨੂੰ ਹਾਈਟੈਕ ਗੱਡੀਆਂ, ਮੋਟਰਸਾਈਕਲ ਮੁਹੱਈਆ ਕਰਵਾਏ ਗਏ ਨੇ, ਜਿਸ ਨਾਲ ਚੌਵੀ ਘੰਟੇ ਪੁਲਿਸ ਮੁਲਾਜ਼ਮ ਪੂਰੀ ਤਰ੍ਹਾਂ ਮੁਸਤੈਦੀ ਦੇ ਨਾਲ ਪੁਲਿਸ ਚੌਂਕੀ ਅਤੇ ਉਸ ਦੇ ਅਧੀਨ ਆਉਂਦੇ ਇਲਾਕੇ ਵਿੱਚ ਨਿਗਰਾਨੀ ਰੱਖ ਸਕੇ।
ਨਾਮ ਦੱਸ ਕੇ ਆਪਣੀ ਚੌਂਕੀ ਦਾ।
ਮੈਂ ਸੇ ਰਜਿੰਦਰ ਸਿੰਘ, ਚੌਂਕੀ ਇੰਚਾਰਜ ਘਣਪੁਰ ਕਲਾਂ ਇੰਚਾਰਜ ਹਾਂ।
ਹਾਂਜੀ, ਜਿਹੜਾ ਚੈਕਿੰਗ ਵਾਲਾ ਕੀਤੀ ਜਾ ਰਹੀ ਨਾਕੇ ਦੇ, ਰੂਟੀਨ ਚੈਕਿੰਗ ਜਾਂ ਦੇਰ ਤਿਆਰ ਕਰਕੇ?
ਨਹੀਂ, ਰੂਟੀਨ 'ਚ ਚੈਕਿੰਗ ਵੀ ਆ, ਕੁਝ ਛੱਬੀ ਜਨਵਰੀ ਕਰਕੇ ਵੀ ਸੁਰੱਖਿਆ ਵਧਾਈ ਜਾਂਦੀ ਆ, ਕੋਈ ਇਨਪੁਟ ਏਜੰਸੀਆਂ ਆਉਂਦੀਆਂ ਨੇ ਵੀ ਛੱਬੀ ਜਨਵਰੀ ਸੁਰੱਖਿਆ ਵਧਾਈ ਜਾਵੇ, ਇਸ ਕਰਕੇ ਵੀ ਸੁਰੱਖਿਆ ਵਧਾਈ ਜਾਂਦੀ ਹੈ।
ਤੇ ਕਿੰਨੇ ਕੁ ਨਾਕੇ ਦੇ ਮੁਲਾਜ਼ਮ ਹੁੰਦੇ ਨੇ ਇਸ ਵਕਤ?
ਮੇਰੇ ਨਾਕੇ ਦੇ ਕਰਮਚਾਰੀ ਛੇ ਕਰਮਚਾਰੀ ਆ, ਇੱਕ ਮੁਨਸ਼ੀ ਆ ਤੇ ਪੰਜ ਕਰਮਚਾਰੀ ਬਾਹਰ ਆ, ਦੋ ਕਰਮਚਾਰੀ ਮੇਰੇ ਉੱਪਰ ਵੀ ਹੁੰਦੇ ਆ, ਸੱਤ ਕਰਮਚਾਰੀ ਅਸੀਂ ਬਿਲਕੁਲ ਆਲਰੇਡੀ ਡਿਊਟੀ 'ਤੇ ਆ ਤੈਨਾਤ।
ਕਿਤੇ ਕਿਤੇ
ਸੀਸੀਟੀਵੀ ਪੂਰੀ ਲਗਾਏ ਨੇ ਸੀਸੀਟੀਵੀ ਕੈਮਰੇ?
ਸੀ ਹਾਂ, ਸੀਸੀਟੀਵੀ ਕੈਮਰੇ ਤੁਸੀਂ ਮੇਰਾ ਦਫ਼ਤਰ ਜਾ ਕੇ ਚੈੱਕ ਕਰ ਸਕਦੇ ਜੇ। ਮੈਂ ਆਪਣੇ ਮੋਬਾਈਲ 'ਤੇ ਵੀ ਅਟੈਚ ਕੀਤੇ ਆ ਕੈਮਰੇ, ਦੋ ਕੈਮਰੇ ਮੇਰੇ ਪੁਲ ਦੇ ਉੱਪਰ ਆ, ਦੋ ਕੈਮਰੇ ਇੱਥੇ ਆਊਟ ਸਾਈਡ ਤੇ ਇਨ ਆਊਟ ਵੀ ਸਾਰੇ ਦੋਨੇ ਸਾਈਡ ਕਲੀਅਰ ਕੀਤੇ ਆ।
ਕਿਤੇ ਕਿਤੇ ਕੋਈ ਇਤਲਾਹ ਆ ਜਾਏ, ਕਿਤੇ ਕੋਈ ਫੋਨ ਆ ਜਾਏ ਵੀ ਕਿਤੇ ਕੋਈ ਵਾਰਦਾਤ ਹੋਈ ਹੈ, ਕੀ ਇੰਤਜ਼ਾਮ ਕੀਤੇ ਗਏ ਤੁਹਾਡੇ?
ਜੇ ਮੈਂ ਗੱਲ ਕਰਾਂ ਅੱਜ
ਬਿਲਕੁਲ, ਮੇਰੇ ਕੋਲ ਸਰਕਾਰੀ ਗੱਡੀ ਆ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਾਰੀ ਹੋਈ ਆ, ਦਿੱਤੀ ਗਈ ਆ। ਇੱਕ ਮੋਟਰਸਾਈਕਲ ਸਰਕਾਰੀ ਆ ਮੇਰੇ ਕੋਲ। ਜੇ ਕੋਈ ਪਤਾ ਲੱਗੇ ਵੀ ਛੋਟੀਆਂ ਗਲੀਆਂ ਨਹੀਂ ਜਾਣਾ, ਉਹ ਮੁਹੱਲੇ 'ਚ ਨਹੀਂ ਗੱਡੀ ਜਾ ਸਕਦੀ, ਤਾਂ ਅਸੀਂ ਮੋਟਰਸਾਈਕਲ ਭੇਜ ਦਿੰਦੇ ਹਾਂ ਕਰਮਚਾਰੀ ਦੇ ਕੇ ਦੋ ਨੂੰ।
ਜੇ ਮੈਂ
ਤੇ ਗੱਡੀ ਕਿਹੜੀ ਚੈਕਿੰਗ ਕੀਤੀ ਜਾ ਰਹੀ, ਕੋਈ ਜਿਹੜੀ ਆਉਂਦੀ ਹੈ, ਹਰ ਕੋਈ ਕੀਤੀ ਜਾ ਰਹੀ?
ਹਾਂ, ਕੋਈ ਟੂ ਵੀਲਰ ਵੀ, ਫੋਰ ਵੀਲਰ, ਕੋਈ ਵੀ ਕਾਰ ਜਾਂ ਕੋਈ ਵੀ ਵਹੀਕਲ ਇਹੋ ਜਿਹਾ ਨਿਕਲਦਾ, ਕੋਈ ਟੈਂਪੂ ਵਗੈਰਾ ਵੀ ਨਿਕਲਦਾ, ਅਸੀਂ ਉਹਨਾਂ ਨੂੰ ਵੀ ਚੈੱਕ ਕਰਦੇ ਹਾਂ ਕਿ ਰਾਤ ਕੋਈ ਟੈਂਪੂ ਜਿਹੜਾ ਇਹੋ ਜਿਹਾ ਨਿਕਲਦਾ ਉਹ ਕਿਸ ਹਾਲਾਤ ਵਿੱਚ ਹੈ।
ਹੂੰ ਦੇਖਿਆ ਜਾਵੇ ਠੰਡ ਬੜੀ ਆ, ਲੋਕ ਸਾਰੇ ਰਜਾਈਆਂ 'ਚ ਲੰਮੇ ਪਏ ਨੇ, ਸੁੱਤੇ ਨੇ, ਲੇਕਿਨ ਪੰਜਾਬ ਪੁਲਿਸ ਦੀ ਗੱਲ ਕਰਾਂ, ਪੰਜਾਬ ਪੁਲਿਸ ਮੁਸਤੈਦੀ ਨਾਲ ਡਿਊਟੀ ਨਿਭਾ ਰਹੀ ਹੈ। ਆਪਣੇ ਮੁਲਾਜ਼ਮਾਂ 'ਤੇ ਕੀ ਖਾਸ ਪ੍ਰਬੰਧ ਕੀਤੇ ਨੇ ਤੁਸੀਂ?
ਬਿਲਕੁਲ ਜੀ, ਅਸੀਂ ਤਾਂ ਚੌਵੀ ਘੰਟੇ ਪਬਲਿਕ ਆ 'ਤੇ ਹਾਜ਼ਰ ਹਾਂ। ਮੇਰੇ ਕਰਮਚਾਰੀਆਂ ਨੂੰ ਰਾਤ ਨੂੰ ਡਿਊਟੀ ਵਾਲਿਆਂ ਨੂੰ ਅੱਗ ਵੀ ਬਾਲ ਕੇ ਦਿੱਤੀ ਆ, ਮਤਲਬ ਚਾਹ ਦਾ ਅਰੇਂਜਮੈਂਟ ਵੀ ਕਰੀਦਾ ਇਹਨਾਂ ਦਾ, ਦੋ ਵਾਰੀ ਰਾਤ ਟਾਈਮ ਚਾਹ ਵੀ ਪਈਦੀ ਆ ਅਤੇ ਇਹਨਾਂ ਦਾ ਪੂਰਾ ਖਿਆਲ ਰੱਖਿਆ ਜਾਂਦਾ ਕਰਮਚਾਰੀਆਂ ਦਾ, ਕਿਉਂਕਿ ਰਾਤ ਠੰਡ ਬੜੀ ਹੋ ਗਈ ਆ। ਸੀਨੀਅਰ ਅਫਸਰਾਂ ਨੂੰ ਵੀ ਹਦਾਇਤ ਆ ਵੀ ਕਰਮਚਾਰੀਆਂ ਦਾ ਖਿਆਲ ਰੱਖੋ।
ਅਸੀਂ ਦੇਖਿਆ ਰਾਤ ਬਾਰਾਂ ਵੱਜ ਗਏ ਨੇ, ਕਿੰਨੇ ਤੱਕ ਨਾਕਾ ਹੈਗਾ ਹੈ?
ਜੇ ਆਪਾਂ ਵੇਖਣ ਨੂੰ ਮਿਲਿਆ ਵੀ ਲੋਕੀ ਜਿਹੜੇ
ਇਹਨੇ ਨਾਕਾ ਤਾਂ ਸਵੇਰੇ ਪੰਜ ਵਜੇ ਤੱਕ ਆ ਜੀ।
ਹੂੰ।
ਮੈਂ ਆਪ ਦੋ ਢਾਈ ਵਜੇ ਤੱਕ ਬਾਹਰ ਰਹਿੰਦਾ, ਉਸ ਤੋਂ ਬਾਅਦ ਫਿਰ ਦਸ ਮਿੰਟ ਰੈਸਟ ਵੀ ਕਰ ਲਈਦੀ ਆ। ਅਤੇ
ਅਕਸਰ ਲੋਕਾਂ ਦੇ ਮਨਾਂ 'ਚ ਇਹ ਸਵਾਲ ਹੁੰਦਾ ਵੀ ਯਾਰ ਬਾਰਾਂ ਵਜੇ ਬਾਅਦ ਪੁਲਿਸ ਚੌਂਕੀ ਦੇ ਦਰਵਾਜ਼ੇ ਬੰਦ ਹੋ ਜਾਂਦੇ ਨੇ, ਅ, ਇੰਚਾਰਜ ਸਾਹਿਬ ਫੋਨ ਚੁੱਕਦੇ, ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਹੋਈ?
ਨਹੀਂ ਨਹੀਂ, ਤੁਸੀਂ ਵੇਖੋ ਜੀ, ਮੇਰੇ ਕਰ ਚੌਂਕੀ ਦਾ ਦਰਵਾਜ਼ੇ ਬਿਲਕੁਲ ਖੁੱਲ੍ਹੇ ਨੇ, ਗੱਡੀਆਂ ਰੈਡੀ ਨੇ ਅਤੇ ਕਰਮਚਾਰੀ ਵੀ ਅੱਜ ਜਾਗਦੇ ਆ, ਕੋਈ ਗੱਲ ਨਹੀਂ। ਮੁਨਸ਼ੀ ਵੀ ਸੀਟ 'ਤੇ ਆਪਣੀ 'ਤੇ ਬੈਠਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹੂੰ। ਲੋਕਾਂ ਨੂੰ ਕੀ ਪਹਿਲਾਂ ਜਾਂ ਲੋਹੜੀ ਦਾ ਤਿਉਹਾਰ ਆ, ਲੋਕਾਂ ਨੂੰ ਜੇ ਕੋਈ ਤੁਹਾਨੂੰ ਸੁ- ਸੁਚੇਤ ਕਰਨਾ ਵਾ, ਸੱਚੀ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਜੀ।
ਹਾਂ, ਬਿਲਕੁਲ ਸੱਚੀ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ। ਲੋਹੜੀ ਦਾ ਤਿਉਹਾਰ ਆ, ਬੜੀ ਖੁਸ਼ੀ ਨਾਲ ਮਨਾਉਣਾ ਚਾਹੀਦਾ, ਪਰ ਫਿਰ ਵੀ ਜੇ ਕੋਈ ਮਿਸ ਹੈਪਨਿੰਗ ਇਹੋ ਜਿਹੀ ਹੁੰਦੀ ਹੈ ਤਾਂ ਮੇਰੇ ਤੱਕ ਪਹੁੰਚ ਕਰਨ ਜਾਂ ਮੇਰੇ ਨੰਬਰ 'ਤੇ ਕਨੈਕਟ ਕਰ ਸਕਦੇ ਕੋਈ ਵੀ।
ਹੂੰ
ਮੈਂ ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਗਿਆਰਾਂ ਜ਼ੀਰੋ ਤੇਤੀ ਬੱਤੀ।
ਕੀ ਨੰਬਰ ਆਪਣਾ?
ਹੂੰ।
ਹਾਂ, ਸਤਾਨਵੇਂ ਅੱਠ ਸੌ ਗਿਆਰਾਂ ਜ਼ੀਰੋ ਤੇਤੀ ਬੱਤੀ ਨੰਬਰ ਹੈ ਮੇਰਾ।
ਚੌਵੀ ਘੰਟੇ ਆਨ ਰਹਿੰਦਾ? ਚੌਵੀ ਘੰਟੇ ਤੁਹਾਡਾ ਫੋਨ ਆਨ ਰਹਿੰਦਾ?
ਹਾਂ, ਬਿਲਕੁਲ ਆਉਣ ਰਹਿੰਦਾ ਜੀ, ਬਿਲਕੁਲ।
ਜੇ ਦੇਖਿਆ ਜਾਵੇ ਕੋਈ ਅ, ਵਸਤੂ ਪਈ ਹੁੰਦੀ ਆ ਜੋ ਕੋਈ ਸਮਾਨ ਪਿਆ ਹੁੰਦਾ ਵਾ, ਲੋਕਾਂ ਨੂੰ ਚਾਹੀਦਾ ਪਹਿਲਾਂ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ, ਉਸ ਤੋਂ ਬਾਅਦ ਜਿਹੜਾ ਹੱਥ ਲਗਾਉਣਾ ਚਾਹੀਦਾ ਵਾ।
ਸ਼ੱਕੀ।
ਹਾਂ, ਬਿਲਕੁਲ ਉਹਨਾਂ ਨੂੰ ਇਤਲਾਹ ਦੇਣੀ ਚਾਹੀਦੀ ਹੈ ਪੁਲਿਸ ਨੂੰ, ਕਿਉਂਕਿ ਉਹਦੇ ਵਿੱਚ ਕੋਈ ਸ਼ੱਕੀ ਚੀਜ਼ ਵੀ ਇਹੋ ਜਿਹੀ ਹੋ ਸਕਦੀ, ਕੋਈ ਧਮਾਕਾ ਵੀ ਹੋ ਸਕਦਾ ਉਸ ਤੋਂ ਬਾਅਦ।
ਹੂੰ।
ਇਸ ਕਰਕੇ ਪਹਿਲਾਂ ਸਾਨੂੰ ਇਤਲਾਹ ਦੇਣ, ਫਿਰ ਉਸ ਦੇ ਬਾਰੇ ਕੋਈ ਇਨਫੋਰਮੇਸ਼ਨ ਜਿਹੜੀ ਆ ਸਾਨੂੰ ਦੇਣ, ਤਾਂ ਅਸੀਂ ਉੱਥੇ ਮੌਕੇ 'ਤੇ ਪਹੁੰਚਾਂਗੇ ਹਰ ਵੇਲੇ।
ਹੁਣ ਲੋਹੜੀ ਦੇ ਤਿਉਹਾਰ 'ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਕਹਿੰਦੇ ਹਾਂ ਵੀ ਲੋਹੜੀ ਦੇ ਤਿਉਹਾਰ 'ਤੇ ਲੋਕ ਖੁਸ਼ੀਆਂ ਨਾਲ ਮਨਾਉਣ, ਪਰ ਜਿਹੜੀ ਚਾਈਨਾ ਡੋਰ ਬਾਰੇ ਵੀ ਮੇਰੇ ਦਿਮਾਗ 'ਚ ਆਈ ਵੀ ਚਾਈਨਾ ਡੋਰ ਜਿਹੜੀ ਆ ਉਹ ਬਿਲਕੁਲ ਨਹੀਂ ਚਲਾਉਣੀ ਚਾਹੀਦੀ ਕੋਈ ਵੀ। ਹੁਣ ਜਿੱਦਾਂ ਪ੍ਰਸ਼ਾਸਨ ਵੱਲੋਂ ਵੀ ਬਹੁਤ ਸਖਤਾਈ ਕੀਤੀ ਗਈ ਆ ਅਤੇ ਜਿਹੜੀ ਆ ਚਾਈਨਾ ਡੋਰ ਨਹੀਂ ਵਰਤਣੀ ਚਾਹੀਦੀ, ਦੂਜੀ ਡੋਰ ਵਰਤੋਂ। ਹੁਣ ਵੇਖ ਲਓ, ਕਰੀਬ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਹੋ ਗਿਆ, ਸਾਡੇ ਸਾਰੇ ਕਰਮਚਾਰੀ ਬਿਲਕੁਲ ਤੈਨਾਤ ਨੇ, ਖੜ੍ਹੇ ਨੇ।
ਹੂੰ। ਕਿੰਨੇ ਵਜੇ ਆ ਮੁਲਾਜ਼ਮ ਤੁਹਾਡੇ ਇੱਥੇ ਨਾਕੇ ਰਹਿੰਦੇ ਨੇ?
ਮੇਰੇ ਪੰਜ ਕਰਮਚਾਰੀ ਨਾਕੇ 'ਤੇ ਨੇ, ਦੋ ਕਰਮਚਾਰੀ ਮੇਰੇ ਉੱਪਰ ਆ, ਸੱਤ ਕਰਮਚਾਰੀ ਆ, ਇੱਕ ਮੁਨਸ਼ੀ ਆ ਮੇਰਾ।
ਹੂੰ।